ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab TV ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਦੇ ਮੌਸਮ ਦੀ, ਯਾਨੀ ਕਿ ਛੇ ਤਰੀਕ ਨੂੰ ਮੌਸਮ ਜਿਹੜਾ ਉਹ ਕਿਹੋ ਜਿਹਾ ਰਹੂਗਾ ਅਤੇ ਹਵਾਵਾਂ ਕਿੰਨਾ ਸਮਾਂ ਜਿਹੜੀਆਂ ਇਹ ਤੇਜ਼ੀ ਦੇ ਨਾਲ ਚੱਲਦੀਆਂ ਰਹਿਣਗੀਆਂ, ਕਿਉਂਕਿ ਉੱਤਰ ਪੱਛਮੀ ਹਵਾਵਾਂ ਚੱਲ ਰਹੀਆਂ ਨੇ ਅਤੇ ਆਉਣ ਵਾਲਾ ਸਿਸਟਮ ਜਿਹੜਾ ਜ਼ਿਆਦਾ ਪ੍ਰਭਾਵ ਦੇ ਸਕਦਾ ਉਹ ਕਦੋਂ ਤੱਕ ਆ ਸਕਦਾ। ਜਾਣਕਾਰੀ ਪੂਰੀ ਸੁਣ ਸੁਣਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਅਤੇ ਫੇਸਬੁੱਕ ਆਈਡੀ ਨੂੰ ਕਰ ਲਿਓ ਵੱਧ ਤੋਂ ਵੱਧ ਫੋਲੋ। ਅਤੇ ਸਭ ਤੋਂ ਪਹਿਲਾਂ ਤੁਸੀਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਛੇ ਤਰੀਕ ਦਾ ਅੱਜ ਦਾ ਮੌਸਮ ਆ ਦੇਖ ਸਕਦੇ ਹੋ ਕਿ ਬੱਦਲਵਾਈ ਆ ਜਿਹੜੀ ਉੱਤਰੀ ਹਿੱਸੇ ਦੇ ਵਿੱਚ ਪਹੁੰਚ ਚੁੱਕੀ ਹੈ ਥੋੜ੍ਹੀ, ਜਿਹੜੀ ਕਿ ਅਸੀਂ ਤੁਹਾਨੂੰ ਪਿਛਲੇ ਦਿਨਾਂ ਦੇ ਵਿੱਚ ਇਸ ਸਾਈਡ ਤੋਂ ਆਉਂਦੀ ਹੋਈ ਦਿਖਾਈ ਸੀ, ਇਸ ਤਰ੍ਹਾਂ ਦਿਖਾਈ ਸੀ। ਉਹ ਇਸ ਸਮੇਂ ਇਸ ਤਰ੍ਹਾਂ ਉੱਪਰ ਦੀ ਬੱਦਲਵਾਈ ਲੰਘ ਰਹੀ ਹੈ। ਉੱਚੇ ਬੱਦਲ ਨੇ, ਕੋਈ ਜ਼ਿਆਦਾ ਜਿਹੜਾ ਕਿ ਮੀਂਹ ਵਰਗੇ ਹਾਲਾਤ ਨਹੀਂ ਹੋਣਗੇ, ਸਿਰਫ ਇਹ ਬੱਦਲਵਾਈ ਆਉਂਦੀ ਜਾਂਦੀ ਰਹੂਗੀ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ, ਯਾਨੀ ਕਿ ਫਿਰੋਜ਼ਪੁਰ ਤੋਂ ਲੈ ਕੇ ਤਰਨਤਾਰਨ ਸਾਹਿਬ, ਕਪੂਰਥਲਾ, ਗੁਰਦਾਸਪੁਰ, ਇੱਧਰੋਂ ਸ੍ਰੀ ਅਨੰਦਪੁਰ ਸਾਹਿਬ ਵਾਲੀ ਸਾਈਡ, ਨਵਾਂ ਸ਼ਹਿਰ, ਹੁਸ਼ਿਆਰਪੁਰ ਅਤੇ ਕੁਝ ਕੁ ਖੇਤਰ ਜਲੰਧਰ ਦੇ ਨੇ ਜਿਹੜੇ ਕਪੂਰਥਲੇ ਦੇ ਨੇ ਅਤੇ ਲੁਧਿਆਣੇ ਦੇ ਕੁਝ ਖੇਤਰ ਪਟਿਆਲੇ ਦੇ। ਇਸ ਤਰ੍ਹਾਂ ਜਿਹੜੀ ਕਿਤੇ ਕਿਤੇ ਤੁਸੀਂ ਇਸ ਸਮੇਂ ਦੇਖ ਸਕਦੇ, ਇਸ ਜਗ੍ਹਾ ਤੋਂ ਲੈ ਕੇ ਇਸ ਤਰ੍ਹਾਂ ਜਿਹੜੀ ਇੱਧਰ ਨੂੰ ਹਲਕੀ ਹੈ, ਇਸ ਤਰ੍ਹਾਂ ਜਿਹੜੀ ਬਣੀ ਹੋਈ ਹੈ। ਜਾਣਕਾਰੀ ਜੋ ਮੌਸਮ ਵਿਗਿਆਨ ਦੀਆਂ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟਾਂ ਦੇ ਵਿੱਚ ਨੇ, ਜਾਂ ਹੁਣ ਇਸ ਸਮੇਂ ਜਿਹੜੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਭਾਰਤੀ ਮੌਸਮ ਵਿਗਿਆਨ ਦੇ ਜਿਹੜੇ ਸੈਟਲਾਈਟ ਦੇ ਵਿੱਚ ਇਹ ਤਸਵੀਰ ਦਿਖਾਈ ਦੇ ਰਹੀ ਹੈ। ਇਹ ਬੱਦਲਾਂ ਦੀ ਤਸਵੀਰ ਆ ਦੋਸਤੋ, ਜਿਹੜੀ ਚਿੱਟੇ ਰੰਗ ਦੀ ਹੈ, ਤੁਸੀਂ ਦੇਖ ਸਕਦੇ ਹੋ ਜਿੱਥੇ ਅਸੀਂ ਮਾਰਕ ਕਰਿਆ। ਅਤੇ ਬਾਕੀ ਪੂਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਦੇ ਹਾਂ ਕਿ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹੂਗਾ, ਜਿਹੜਾ ਕਿ ਪਿਛਲੇ ਦਿਨੀ ਇਹ ਸਿਸਟਮ ਤੁਸੀਂ ਦੇਖਿਆ ਸੀ ਇਸ ਜਗ੍ਹਾ ਦੇ ਉੱਤੇ ਪਹੁੰਚਿਆ ਸੀ ਅਤੇ ਇੱਕ ਹੋਰ ਸਿਸਟਮ ਜਿਹੜਾ ਫਿਰ ਅੱਗੇ ਵੱਲ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਪੈਦਾ ਹੋ ਰਿਹਾ, ਜਿਹੜਾ ਕਿ ਤੇਰ੍ਹਾਂ ਤਰੀਕ ਦੇ ਨੇੜੇ ਤੇੜੇ ਜਿਹੜਾ ਪੰਜਾਬ ਦੇ ਵਿੱਚ ਪਹੁੰਚੂ। ਤੇਰ੍ਹਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਤਰੀਕ ਤੱਕ ਜਿਹੜਾ ਇਹ ਸਿਸਟਮ ਆ ਪੰਜਾਬ ਦੇ ਵਿੱਚ ਐਂਟਰੀ ਕਰੂਗਾ। ਹੋ ਸਕਦਾ ਇਹ ਤੇਰ੍ਹਾਂ ਚੌਦਾਂ ਨੂੰ ਮੀਂਹ ਪੈ ਜੇ, ਹੋ ਸਕਦਾ ਇਹ ਪੰਦਰਾਂ ਸੋਲਾਂ ਨੂੰ ਪਾਵੇ, ਹੋ ਸਕਦਾ ਸੋਲਾਂ ਸਤਾਰਾਂ ਨੂੰ ਪਾਵੇ। ਇਸ ਤਰ੍ਹਾਂ ਇਹ ਸਿਸਟਮ ਜਿਹੜਾ ਆ ਰਿਹਾ, ਜਿਹੜਾ ਇੱਕ ਕੱਲ੍ਹ ਦਿਖਾਇਆ ਸੀ ਤੁਹਾਨੂੰ ਉਹ ਸਿਸਟਮ ਇਹ ਲੰਘ ਰਿਹਾ, ਅੱਜ ਜਿਹੜਾ ਪੰਜਾਬ ਦੇ ਉੱਤੋਂ ਦੀ ਇਹ ਲੰਘ ਰਿਹਾ। ਬਾਕੀ ਮੌਸਮ ਠੀਕ ਠਾਕ ਰਹੂ, ਖੁਸ਼ਕ ਰਹੂ, ਸਾਫ਼ ਰਹੂ। ਹਵਾਵਾਂ ਦੁਪਹਿਰ ਤੱਕ ਇਸੇ ਤਰ੍ਹਾਂ ਤੇਜ਼ੀ ਦੇ ਨਾਲ ਚੱਲਦੀਆਂ ਰਹਿਣਗੀਆਂ ਉੱਤਰ ਪੱਛਮੀ। ਉਹ ਜੇਕਰ ਦੁਪਹਿਰ ਤੋਂ ਬਾਅਦ ਕੋਈ ਅਪਡੇਟ ਆਉਂਦੀ ਹੈ ਬਦਲਾਵ ਦੀ, ਹਵਾਵਾਂ ਤੇਜ਼ੀ ਦੇ ਨਾਲ ਚੱਲਣ ਦੀ, ਤਾਂ ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦੇਵਾਂਗੇ ਦੋਸਤੋ। ਫਿਰ ਇਸ ਤੋਂ ਬਾਅਦ ਥੋੜ੍ਹੀਆਂ ਹਵਾਵਾਂ ਦੀ ਗਤੀ ਘਟੂਗੀ, ਪਰੰਤੂ ਹਵਾਵਾਂ ਉੱਤਰ ਪੱਛਮੀ ਹੀ ਚੱਲਦੀਆਂ ਰਹਿਣਗੀਆਂ। ਸੱਤ ਅਤੇ ਅੱਠ ਤਰੀਕ ਨੂੰ ਵੀ ਜਿਹੜੀਆਂ ਹਵਾਵਾਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਦੁਪਹਿਰ ਤੋਂ ਬਾਅਦ ਹਵਾਵਾਂ ਦੀ ਥੋੜ੍ਹੀ ਜਿਹੀ ਗਤੀ ਜਿਹੜੀ ਜਿੰਨੀ ਕਿ ਹੁਣ ਤੇਜ਼ ਆ ਉਹ ਥੋੜ੍ਹੀ ਜਿਹੀ ਘੱਟ ਜੂਗੀ, ਬਾਕੀ ਹਵਾਵਾਂ ਜਿਹੜੀਆਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਤਾਪਮਾਨਾਂ ਦੀ ਗੱਲ ਕਰੀਏ, ਦਿਨ ਦੇ ਤਾਪਮਾਨ ਨੇ ਜਿਹੜੇ ਉਹ ਵੀਹ, ਇੱਕੀ ਜਾਂ ਬਾਈ ਡਿਗਰੀ ਦੇ ਆਸ-ਪਾਸ ਹੀ ਦਰਜ ਕੀਤੇ ਰਹਿਣ, ਕਿਉਂਕਿ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਤਾਪਮਾਨ ਦੇ ਵਿੱਚ ਗਿਰਾਵਟ ਆਈ ਹੋਈ ਹੈ। ਦੂਸਰੀ ਸਾਈਡ ਗੱਲ ਕਰੀਏ ਰਾਤ ਦੇ ਤਾਪਮਾਨਾਂ ਦੀ, ਤਾਂ ਰਾਤ ਦੇ ਤਾਪਮਾਨ ਨੇ ਜਿਹੜੇ ਉਹ ਪੰਜ ਡਿਗਰੀ ਤੋਂ ਲੈ ਕੇ ਸੱਤ ਅੱਠ ਡਿਗਰੀ ਦੇ ਵਿੱਚ ਵਿੱਚ ਦਰਜ ਕੀਤੇ ਜਾ ਰਹੇ ਨੇ, ਜਿਹੜੇ ਕਿ ਆਮ ਨਾਲੋਂ ਘੱਟ ਗਏ ਮਾਰਚ ਮਹੀਨੇ ਦੇ ਵਿੱਚ।
ਕਿਉਂਕਿ ਦੋਸਤੋ ਕੋਰਾ ਜਿਹੜਾ ਉਹ ਕੱਲ੍ਹ ਵੀ ਦੇਖਣ ਨੂੰ ਮਿਲਿਆ ਅਤੇ ਅੱਜ ਵੀ ਕੋਰਾ ਦੇਖਣ ਨੂੰ ਮਿਲੂ। ਜਿਹੜੇ ਦੋਸਤ ਮਿੱਤਰ ਕਹਿੰਦੇ ਨੇ ਵੀ ਠੰਡ ਗਈ, ਤਾਂ ਉਹ ਇਹ ਅਜਿਹੀ ਠੰਡ ਤੋਂ ਬਚਣ, ਕਿਉਂਕਿ ਠੰਡ ਇਹੀ ਰਗੜੂਗੀ ਦੋਸਤੋ, ਕਿਉਂਕਿ ਇਸ ਠੰਡ ਦੇ ਵਿੱਚ ਆਪਾਂ ਅਣਗਹਿਲੀ ਕਰ ਜਾਂਦੇ ਹਾਂ ਕਿ ਕੱਪੜੇ ਨਹੀਂ ਪਾਉਂਦੇ, ਕਹਿੰਦੇ ਹਾਂ ਗਰਮੀ ਆਉਂਦੀ ਹੈ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਾ ਲੈਂਦੇ ਹਾਂ, ਪਰੰਤੂ ਸਵੇਰੇ ਸ਼ਾਮ ਦੀ ਜਿਹੜੀ ਠੰਡ ਆ ਤਾਂ ਇਸ ਦੇ ਨਾਲ ਬਿਮਾਰੀਆਂ ਜਿਹੜਾ ਦੇ ਵਿੱਚ ਵਾਧਾ ਹੋ ਜਾਂਦਾ। ਬਾਕੀ ਕੁਦਰਤੀ ਤੌਰ 'ਤੇ ਜਿਹੜਾ ਮੌਸਮ ਦੇ ਵਿੱਚ ਚੇਂਜਸ ਆਉਂਦੀ ਆ ਉਸ ਦੇ ਨਾਲ ਵੀ ਹੋਈ ਜਾਂਦੀਆਂ ਨੇ। ਅਤੇ ਬਾਕੀ ਤੁਸੀਂ ਜੁੜੇ ਰਹੋ mosam punjab tv ਦੇ ਨਾਲ, ਤੁਹਾਡੇ ਤੱਕ ਪਲ ਪਲ ਦੀ ਅਪਡੇਟ ਜਿਹੜੀ ਵੀ ਹੋਊਗੀ ਸਾਂਝੀ ਕਰਦੇ ਰਹਾਂਗੇ। ਫਿਲਹਾਲ ਮੌਸਮ ਠੀਕ ਠਾਕ ਹੈ ਅਤੇ ਤੇਰ੍ਹਾਂ, ਚੌਦਾਂ, ਪੰਦਰਾਂ ਦੇ ਤੋਂ ਲੈ ਕੇ ਸਤਾਰਾਂ ਦੇ ਵਿੱਚ ਜਿਹੜਾ ਅਗਲਾ ਨਵਾਂ ਸਿਸਟਮ ਆ ਰਿਹਾ, ਉਹਦੀ ਜਾਣਕਾਰੀ ਆਪਾਂ ਐਕਸ ਅਲੱਗ ਤੋਂ ਵੀਡੀਓ ਬਣਾ ਕੇ ਜਿਹੜੀ ਜਾਣਕਾਰੀ ਸਾਂਝੀ ਕਰ ਦੇਵਾਂਗੇ। ਫਿਲਹਾਲ ਅੱਜ ਛੇ ਤਰੀਕ ਨੂੰ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਹੂ। ਸਿਰਫ ਕੁਝ ਖੇਤਰਾਂ ਦੇ ਵਿੱਚ, ਯਾਨੀ ਕਿ ਤੀਹ ਤੋਂ ਚਾਲੀ ਪਰਸੈਂਟ ਇਲਾਕਿਆਂ ਦੇ ਵਿੱਚ ਜਿਹੜੀ ਇਹ ਬੱਦਲਵਾਈ ਹੈ, ਜਿਹੜੀ ਉੱਚੇ ਜਿਹੇ ਬੱਦਲ ਨੇ ਇਸ ਤਰ੍ਹਾਂ ਲੰਘਦੇ ਹੋਏ ਨਜ਼ਰ ਆਉਣਗੇ। ਕਿਤੇ ਥੋੜ੍ਹਾ ਜਿਹਾ ਜ਼ਿਆਦਾ ਸੰਘਣੇ ਹੋਣਗੇ, ਧੁੱਪ ਛਾਂ ਵਾਲਾ ਮੌਸਮ ਵੀ ਜਿਹੜਾ ਬਣਦਾ ਹੋਇਆ ਨਜ਼ਰ ਆਊਗਾ। ਇਹ ਤੁਸੀਂ ਦੇਖ ਸਕਦੇ ਹੋ ਜਲੰਧਰ ਤੋਂ ਲੈ ਕੇ ਲੁਧਿਆਣਾ, ਫਿਰੋਜ਼ਪੁਰ, ਤਰਨਤਾਰਨ ਸਾਹਿਬ, ਮੋਗਾ, ਜਲੰਧਰ ਅਤੇ ਇੱਧਰੋਂ ਸ੍ਰੀ ਅਨੰਦਪੁਰ ਸਾਹਿਬ ਵਾਲੇ ਇਲਾਕੇ, ਇੱਥੇ ਕਿ ਜਿਹੜਾ ਇਹ ਇਹ ਬਦਲੀ ਸਿਸਟਮ ਵਿਚਾਲੇ ਸੈਂਟਰ ਜੇ ਤੋਂ ਥੋੜ੍ਹਾ ਜਿਹਾ ਉੱਪਰ ਬਣਿਆ ਹੋਇਆ। ਕੁਝ ਕੁ ਖੇਤਰ ਥੱਲੇ ਨੂੰ ਪਟਿਆਲੇ, ਮਲੇਰਕੋਟਲੇ, ਲੁਧਿਆਣੇ ਦੇ ਇਸ ਤਰ੍ਹਾਂ ਬਣੇ ਹੋਏ ਨੇ। ਅਤੇ ਪੂਰੀ ਜਾਣਕਾਰੀ ਜਿਹੜੀ ਇਹ ਤੁਸੀਂ ਦੇਖ ਸਕਦੇ ਹੋ ਲਾਈਵ ਸੈਟਲਾਈਟ ਦੀ ਹੈ ਦੋਸਤੋ, ਭਾਰਤੀ ਮੌਸਮ ਵਿਗਿਆਨ ਦਾ ਸੈਟਲਾਈਟ ਹੈ। ਅਤੇ ਹਰਿਆਣੇ ਦਾ ਮੌਸਮ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਬਣਿਆ ਹੋਇਆ। ਬਾਕੀ ਸਟੇਟਾਂ ਦੇਖ ਸਕਦੇ ਹੋ, ਰਾਜਸਥਾਨ, ਹਰਿਆਣਾ, ਦਿੱਲੀ, ਇੱਧਰੋਂ ਹਿਮਾਚਲ ਦੇ ਵਿੱਚ ਥੋੜ੍ਹੇ ਜਿਹੇ ਬੱਦਲ ਪਹੁੰਚੇ ਨੇ ਅਤੇ ਉੱਪਰ ਜੰਮੂ ਦੇ ਵਿੱਚ ਵੀ ਕੁਝ ਉੱਪਰਲੇ ਖੇਤਰਾਂ 'ਚ ਥੱਲੋਂ ਜਿਹੜਾ ਇਹ ਕਿਤੇ ਕਿਤੇ ਜਿਹੜੀ ਬਣੀ ਹੋਈ ਹੈ ਬੱਦਲਵਾਈ, ਪਠਾਨਕੋਟ ਦੇ ਵਿੱਚ ਵੀ ਜਿਹੜੀ ਬੱਦਲਵਾਈ ਦਿਖਾਈ ਦੇ ਰਹੀ ਹੈ। ਬਾਕੀ ਦਿਨ ਵੇਲੇ ਜੋ ਵੀ ਅਪਡੇਟ ਆਊਗੀ ਦੋਸਤੋ, ਤੁਹਾਡੇ ਨਾਲ ਸਮੇਂ ਸਮੇਂ ਦੇ ਉੱਤੇ ਸਾਂਝੀ ਕਰਦੇ ਰਹਾਂਗੇ। ਬਾਕੀ ਤੁਹਾਨੂੰ ਪਰਸੈਂਟੇਜ ਦੇ ਹਿਸਾਬ ਨਾਲ ਵੀ ਜਿਹੜੀ ਮੌਸਮ ਦੀ ਅਪਡੇਟ ਦੇ ਦਿੰਦੇ ਹਾਂ ਕਿ ਕਿੰਨਾ ਕੁ ਜਿਹੜਾ ਇਹ ਸਿਸਟਮ ਦਾ ਜਿਹੜਾ ਪ੍ਰਭਾਵ ਆ ਆਪਾਂ ਨੂੰ ਦਿਨ ਵੇਲੇ ਦੇਖਣ ਨੂੰ ਮਿਲ ਸਕਦਾ, ਅਤੇ ਪਰਸੈਂਟੇਜ ਦੇ ਨਾਲ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦੋਸਤੋ। ਦੇਖ ਸਕਦੇ ਹੋ ਕਿ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਆ, ਕਿਸੇ ਵੀ ਇਲਾਕੇ ਦੇ ਵਿੱਚ ਕੋਈ ਮੀਂਹ ਵਰਗੇ ਹਾਲਾਤ ਨਹੀਂ ਹੈਗੇ। ਅੱਜ ਛੇ ਤਰੀਕ ਦਾ ਮੌਸਮ ਤੁਸੀਂ ਦੇਖ ਸਕਦੇ ਹੋ ਦੋਸਤੋ, ਛੇ ਤਰੀਕ ਨੂੰ ਜਿਹੜਾ ਧੁੱਪ ਆ ਪੂਰੀ ਚੰਗੀ ਕੜਾਕੇ ਨਿਕਲੂਗੀ, ਪਰੰਤੂ ਹਵਾਵਾਂ ਦੀ ਗਤੀ ਜਿਹੜੀ ਦੁਪਹਿਰ ਦੇ ਸਮੇਂ ਤੱਕ ਇਸੇ ਤਰ੍ਹਾਂ ਚੱਲਦੀ ਰਹੂ ਅਤੇ ਉਸ ਤੋਂ ਬਾਅਦ ਫਿਰ ਸੱਤ ਤਰੀਕ ਨੂੰ ਜਿਹੜੇ ਤਾਪਮਾਨ ਨੇ ਉਹ ਵੱਧਦੇ ਹੋਏ ਨਜ਼ਰ ਆਉਣਗੇ। ਦੇਖ ਸਕਦੇ ਹੋ ਰਾਤ ਦਾ ਮੌਸਮ ਸਾਫ਼ ਆ ਅੱਜ ਛੇ ਤਰੀਕ ਦਾ। ਉਸ ਤੋਂ ਬਾਅਦ ਸੱਤ ਤਰੀਕ ਦੇ ਮੌਸਮ ਦੀ ਜਿਹੜੀ ਅਪਡੇਟ ਆ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸੱਤ ਤਰੀਕ ਨੂੰ ਵੀ ਤੁਸੀਂ ਦੇਖ ਪਾਓਗੇ, ਸੱਤ ਤਰੀਕ ਦਾ ਵੀ ਮੌਸਮ ਦੇਖ ਸਕਦੇ ਹੋ ਤੁਸੀਂ, ਪਰੰਤੂ ਸੱਤ ਤਰੀਕ ਨੂੰ ਥੋੜ੍ਹੀ ਥੋੜ੍ਹੀ ਬੱਦਲਾਂ ਦੀ ਆਵਾਜਾਈ ਜਿਹੜੀ ਉਹ ਆਉਣੀ ਸ਼ੁਰੂ ਹੋ ਜੂ, ਜਿਵੇਂ ਕਿ ਅੱਜ ਆਊਗੀ, ਜਿਹੜੀ ਤੁਹਾਨੂੰ ਦਿਖਾ ਰਿਹਾ ਦੋਸਤੋ। ਇਸ ਤਰ੍ਹਾਂ ਦਾ ਜਿਹੜਾ ਥੋੜ੍ਹਾ ਜਿਹਾ ਬੱਦਲੀ ਸਿਸਟਮ ਜਿਹੜਾ ਪਹੁੰਚਦਾ ਹੋਇਆ ਨਜ਼ਰ ਆਊਗਾ। ਅੱਠ ਤਰੀਕ ਨੂੰ ਮੌਸਮ ਸਾਫ਼ ਹੈ, ਬੱਦਲੀ ਸਿਸਟਮ ਆਉਂਦੇ ਜਾਂਦੇ ਰਹਿਣਗੇ ਅਤੇ ਨੌ ਨੂੰ ਵੀ ਮੌਸਮ ਸਾਫ਼ ਹੈ, ਬੱਦਲੀ ਸਿਸਟਮ ਫੇਰ ਦਿਖਾਈ ਦੇ ਰਿਹਾ। ਉਸ ਤੋਂ ਬਾਅਦ ਦਸ ਤਰੀਕ ਨੂੰ ਥੋੜ੍ਹੇ ਜਿਹੇ ਬੱਦਲ ਜਿਹੜੇ ਸੰਘਣੇ ਜਿਹੇ ਹੋਣਗੇ, ਪਰੰਤੂ ਮੀਂਹ ਵਰਗੇ ਹਾਲਾਤ ਫਿਰ ਵੀ ਘੱਟ ਹੋਣਗੇ। ਗਿਆਰਾਂ ਤਰੀਕ ਨੂੰ ਬੱਦਲਵਾਈ ਹੈ, ਬਾਰਾਂ ਨੂੰ ਵੀ ਬੱਦਲਵਾਈ ਹੈ ਅਤੇ ਉਸ ਤੋਂ ਬਾਅਦ ਤੇਰ੍ਹਾਂ ਨੂੰ ਜਿਹੜਾ ਮੀਂਹ ਦੇ ਕਾਰਵਾਈਆਂ ਤੁਹਾਨੂੰ ਦੱਸਿਆ ਕਿ ਤੇਰ੍ਹਾਂ ਨੂੰ ਇਹ ਸਿਸਟਮ ਐਂਟਰ ਕਰ ਜੂ, ਵਧਣੇ ਸ਼ੁਰੂ ਹੋ ਗਿਆ ਮੀਂਹ ਦਾ, ਦੇਖੋ ਸੱਤ ਪਰਸੈਂਟ ਹੋ ਗਿਆ, ਚੌਦਾਂ ਨੂੰ ਅਠਾਰਾਂ ਪਰਸੈਂਟ ਹੋ ਗਿਆ ਅਤੇ ਸਤਾਰਾਂ ਫਿਰ ਪੰਦਰਾਂ ਨੂੰ, ਇਸ ਤਰ੍ਹਾਂ ਜਿਹੜਾ ਇਹ ਸਿਸਟਮ ਹੈ ਜਿਹੜਾ ਆਉਂਦਾ ਜਾਂਦਾ ਰਹੂਗਾ ਅਤੇ ਅਸੀਂ ਤੁਹਾਨੂੰ ਪਲ ਪਲ ਦੀ ਅਪਡੇਟ ਹੈ ਜਿਹੜੀ ਜੀ ਸਮੇਂ ਸਮੇਂ ਦੇ ਉੱਤੇ ਆਊਗੀ, ਸਾਂਝੀ ਕਰਦੇ ਰਹਾਂਗੇ। ਫਿਲਹਾਲ ਜਿਹੜੇ ਸੈਟਲਾਈਟ ਦੀਆਂ ਤਸਵੀਰਾਂ ਨੇ ਬਦਲਾਅ ਦੇ ਵਿੱਚ ਆਉਣਗੀਆਂ ਦੋਸਤੋ, ਕਿਉਂਕਿ ਅਸੀਂ ਫਿਲਹਾਲ ਬੱਦਲਵਾਈ ਹੀ ਦਿਖਾਈ ਜਾ ਰਹੀ ਹੈ ਸਤਾਰਾਂ ਤਰੀਕ ਤੱਕ। ਆਉਣ ਵਾਲੇ ਸਮੇਂ ਦੀ ਅਪਡੇਟ ਆਊਗੀ, ਕੱਲ੍ਹ ਨੂੰ ਸਾਂਝੀ ਕਰ ਦੇਵਾਂਗੇ ਜਾਂ ਦੁਪਹਿਰ ਤੋਂ ਬਾਅਦ ਸਾਂਝੀ ਕਰਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।